ਸਵਾਗਤ ਹੈ, ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਇੱਕ ਦੀਪ ਸਿੱਧੂ ਦਾ ਬਹੁਤ ਪ੍ਰਸਿੱਧ ਡਾਇਲੌਗ ਆ, ਕਹਿੰਦੇ ਬਈ ਭੇਡਾਂ ਮੁੰਨੀਆਂ ਜਾ ਸਕਦੀਆਂ ਨੇ ਪਰ ਸੁਧਰ ਨਹੀਂ ਸਕਦੀਆਂ। ਉਸੇ ਤਰ੍ਹਾਂ ਕਿਸੇ ਪੱਤਰਕਾਰ ਨੇ ਸਵਾਲ ਕੀਤਾ, ਉਹ ਬ- ਅੰਧੇ ਅੰਨੇ ਭਗਤ ਹੁੰਦੇ ਨੇ, ਅੰਨੇ ਭਗਤ ਜਿਹੜੇ ਕਹਿੰਦੇ ਬਈ ਤੁਸੀਂ ਅਗਰ ਇੱਥੇ ਕੁੱਤਾ ਭੇਜ ਦੇਵੇ ਬੀਜੇਪੀ, ਤੁਸੀਂ ਵੋਟ ਪਾਓਗੇ? ਉਹ ਕਹਿੰਦੇ ਵੀ ਅਸੀਂ ਵੋਟਰ ਨਹੀਂ, ਅਸੀਂ ਭਗਤ ਹਾਂ। ਇੱਥੇ ਬੀਜੇਪੀ ਵਾਲੇ ਤਾਂ ਕੁੱਤਾ ਵੀ ਭੇਜ ਦੇਣ, ਅਸੀਂ ਵੋਟ ਪਾ ਦਿਆਂਗੇ। ਕਿਸੇ ਸ਼ਹਿਰ ਦੀ ਘਟਨਾ, ਆਪਾਂ ਨਾਂ ਨਹੀਂ ਲੈਂਦੇ। ਹਾਲਾਂਕਿ ਮੈਂ ਵੀਡੀਓ ਸੁਣੀ ਆ ਤੇ ਸਾਂਝੀ ਵੀ ਕਰ ਦਿਆਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਅੰਨੇ ਭਗਤ ਜਿਹਦੇ ਹੋ ਨਾ, ਉਹਦੀ ਇੰਟਰਵਿਊ ਸੁਣ ਲਿਓ। ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਅਨਪੜ੍ਹ ਹੋਵੇ, ਜਿਹਨੂੰ ਕਾਨੂੰਨ ਦਾ ਨਾ ਪਤਾ ਹੋਵੇ, ਤੇ ਉਹ ਤੁਹਾਡੇ ਦੇਸ਼ ਨੂੰ ਫਿਰ ਵੇਚੂਗਾ, ਉਹਦੇ ਕੋਲ ਹੱਲ ਕੋਈ ਨਹੀਂ। ਜਦੋਂ ਉਹਨੂੰ ਕੋਈ ਚੀਜ਼ ਹੀ ਨਹੀਂ ਸਮਝ ਆਉਣੀ ਤਾਂ ਫਿਰ ਉਹ ਵੇਚੂਗਾ ਹੀ। ਕਹਿੰਦੇ ਵੀ ਅਨਪੜ੍ਹਤਾ ਨਾ ਬੰਦੇ ਨੂੰ ਮਾਰ ਲੈਂਦੀ ਆ। ਹੁਣ ਮੈਂ ਤੁਹਾਨੂੰ ਇੱਕ ਇੰਟਰਵਿਊ ਸੁਣਾਉਂਗਾ ਤੇ ਇੰਟਰਵਿਊ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਸਾਡੇ ਦੇਸ਼ ਕੋਲ ਆ, ਕਿਉਂ ਲੋਕਾਂ ਦੀਆਂ ਨਜ਼ਰਾਂ ਸਾਡੇ ਦੇਸ਼ ਤੇ ਜੁੜੀਆਂ ਨੇ, ਕਿਉਂ ਵੱਡੇ ਵੱਡੇ ਦੇਸ਼ਾਂ ਦੀਆਂ ਨਜ਼ਰਾਂ ਸਾਡੇ ਇਸ ਵੋਟਾਂ ਤੇ ਜੁੜੀਆਂ ਨੇ। ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਜੇ ਕਿਤੇ ਦੁਬਾਰੇ ਆ ਗਿਆ ਫਿਰ ਤਾਂ ਇਹ ਪੰਜਾਬ ਭਾਰਤ ਦਾ ਜਿਹੜਾ ਲੋਕਤੰਤਰ ਆ ਨਾ, ਇਹ ਖਤਮ ਹੋ ਜੂ, ਤਹਿਸ ਨਹਿਸ ਹੋ ਜੂ, ਵੋਟਾਂ ਪੈਣੀਆਂ ਖਤਮ ਹੋ ਜਾਣੀਆਂ ਨੇ। ਜੋ ਇਹਨਾਂ ਦੇ ਮਨ ਦੇ ਬਲਬਲੇ ਨੇ, ਇੱਕ ਰਾਜ, ਇੱਕ ਭਾਸ਼ਾ, ਇੱਕ ਰਾਸ਼ਟਰ ਜੋ ਇਹ ਕਰਨ ਨੂੰ ਫਿਰਦੇ ਨੇ, ਭਾਰਤ ਦੇ ਸੰਵਿਧਾਨ ਨੂੰ ਬਦਲਣ ਨੂੰ ਫਿਰਦੇ ਨੇ। ਇਹ ਕਹਿੰਦੇ ਵੀ ਭਾਰਤ ਦਾ ਸੰਵਿਧਾਨ ਅਸੀਂ ਬਦਲ ਦਿਆਂਗੇ। ਇਹਨਾਂ ਦੇ ਮੰਤਰੀ ਭਾਸ਼ਣ ਦਿੰਦੇ ਨੇ ਕਿ ਚਾਰ ਸੌ ਪਾਰ ਸੀਟਾਂ ਸਾਨੂੰ ਤਾਂ ਚਾਹੀਦੀਆਂ ਨੇ, ਅਸੀਂ ਭਾਰਤ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਹਾਂ। ਹੁਣ ਤੁਸੀਂ ਇਹਨਾਂ ਜਿਹਦੇ ਅੰਨੇ ਭਗਤ ਹੋ ਨਾ, ਕਹਿੰਦੇ ਅੰਨੀ ਭਗਤੀ ਮਾਰ ਲੈਂਦੀ ਆ, ਉਸੇ ਤਰ੍ਹਾਂ ਅੰਨੇ ਭਗਤ ਦੇ ਜਿਹਦੇ ਹੋ ਤੁਸੀਂ, ਉਹਦਾ ਇੰਟਰਵਿਊ ਸੁਣ ਲਿਓ ਕੀ ਕਹਿੰਦਾ ਵਾ। ਹੁਣ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ, ਫਿਰ ਆਪਾਂ ਗੱਲ ਕਰਦੇ ਹਾਂ। ਹੁਣ ਇਹ ਉਨੀ ਉਹਨਾਂ ਦੀ ਵੀਡੀਓ ਅੰਨੇ ਭਗਤਾਂ ਲਈ ਜਿਹੜੇ ਹਰ ਟਾਈਮ ਮੋਦੀ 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 ਕਰਦੇ ਨੇ, ਚਾਹੇ ਉਹ godimedia ਵਾਲੇ ਹੋਣ, ਚਾਹੇ ਅੰਨੇ ਭਗਤ ਹੋਣ, ਜਿਨ੍ਹਾਂ ਨੂੰ ਇਹ ਕਹਿਣ ਲਈ ਮਜਬੂਰ ਹੋਣਾ ਪਿਆ ਕਿ ਅਸੀਂ ਕੁੱਤੇ ਨੂੰ ਵੀ ਵੋਟ ਪਾ ਦਿਆਂਗੇ ਪਰ ਅਸੀਂ ਉਹਦੇ ਭਗਤ ਹਾਂ, ਸਾਡੇ ਲਈ ਉਹ ਰੱਬ ਆ। ਹੁਣ ਜਿਹਨੂੰ ਤੁਸੀਂ ਰੱਬ ਸਮਝਦੇ ਹੋ ਉਹਦੀ ਇੰਟਰਵਿਊ ਸੁਣਿਓ ਕਿ ਉਹ ਕੀ ਬੋਲ ਰਿਹਾ ਤੇ ਤੁਸੀਂ ਕਿੰਨੇ ਮੂਰਖ ਲੋਕ ਹੋ ਜਿਹੜੇ ਵੋਟ ਪਾ ਪਾ ਉਹਨੂੰ ਦੁਬਾਰੇ ਸੱਤਾ ਵਿੱਚ ਆਉਣ ਦਾ ਮੌਕਾ ਦਿੰਦੇ ਹੋ। ਸੁਣੋ ਵੀਡੀਓ।
पर आपको कोई फॉर्मल ट्रेनिंग तो नहीं है ह्यूमन रिसोर्स मैनेजमेंट की?
नो नो, मैं कहाँ, मैंने कॉलेज वाले
मैनेजमेंट ट्रेनिंग ये वो, you didn't go into all that, but just from personal.
नहीं नहीं, लेकिन मैं सीएम बनने के बाद मैंने पहला काम किया था, आईआईएम में हम पढ़ने गए थे।
हाँ, सारा का सारा।
ਜਿਹੜੀ ਪੜ੍ਹਾਈ ਦੀ ਲੋੜ
चालाम
मुझे ब्लैक टी ना।
ਪਹਿਲਾਂ ਸੀ ਨਾ, ਕਹਿੰਦੀ ਮੈਂ ਸੀਐਮ ਬਣ ਕੇ ਬਾਅਦ ਪੜ੍ਹਨ ਲੱਗਾ।
दूध वगैरह नहीं, तो
हम्म।
ਹਾਲਾਂਕਿ ਇਹਦੀ ਪੜ੍ਹਾਈ ਕਿਤੇ ਨਹੀਂ ਹੋਈ, ਪ੍ਰੈਸ ਕਾਨਫਰੰਸਾਂ ਵਿੱਚ ਇਹਨਾਂ ਨੇ ਮੰਨਿਆ ਕਿ ਮੇਰੀ ਪੜ੍ਹਾਈ ਨਹੀਂ ਹੋਈ, ਤੇ ਇਸ ਦੇ ਉਲਟ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵਰਗੇ ਇਹਨਾਂ ਦੀਆਂ ਡਿਗਰੀਆਂ ਦਿਖਾਉਂਦੇ ਫਿਰਦੇ ਨੇ ਕਿ ਦਸਵੀਂ ਦਾ ਸਰਟੀਫਿਕੇਟ ਆ, ਇਹ ਬਾਰ੍ਹਵੀਂ ਦਾ ਸਰਟੀਫਿਕੇਟ ਆ।
हम गए थे आया मैं पढ़ने के लिए, तो
ਉਦੋਂ ਜੋ ਰਾਈਟਿੰਗ ਵਰਤੀ ਜਾਂਦੀ ਸੀ, ਉਹ ਰਾਈਟਿੰਗ ਹੀ ਉਦੋਂ ਮੌਜੂਦ ਨਹੀਂ ਸੀ, ਤਾਂ ਫਿਰ ਸਰਟੀਫਿਕੇਟ ਅੱਜ ਦੀ ਰਾਈਟਿੰਗ ਵਿੱਚ ਕਿਵੇਂ ਬਣ ਗਏ, ਅੱਜ ਦੀ ਜੋ ਲੈਂਗੁਏਜ ਆ ਉਹਦੇ ਵਿੱਚ ਕਿਵੇਂ ਬਣ ਗਏ? ਜਿੱਥੇ ਚਾਹ ਵੇਚੀ ਆ, ਜਦੋਂ ਦਾ ਇਹਨਾਂ ਨੇ ਸਨ ਦਾ ਜ਼ਿਕਰ ਕੀਤਾ, ਉਸ ਟਾਈਮ ਉੱਥੇ ਰੇਲਵੇ ਸਟੇਸ਼ਨ ਨਹੀਂ ਸੀ। ਹੁਣ ਤੁਸੀਂ ਇਹ ਇੰਟਰਵਿਊ ਦੇ ਰਹੇ ਨੇ, ਇੰਟਰਵਿਊ ਸੁਣਿਓ ਧਿਆਨ ਨਾਲ, ਤੇ ਜਿਹਨੇ ਜਿਹੜੇ ਜ਼ਿਆਦਾ ਸਮਝਦਾਰ ਨੇ, ਪੜ੍ਹੇ ਲਿਖੇ ਨੇ, ਉਹ ਜਿਨ੍ਹਾਂ ਨੇ ਕਮੈਂਟ ਕਰਨੇ ਆ ਨਾ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਤਰਕ ਦੇ ਹਿਸਾਬ ਨਾਲ ਕਰਿਓ। ਅੰਨੀ ਭਗਤੀ ਅੰਨੀ ਸ਼ਰਧਾ ਮਾਰ ਲੈਂਦੀ ਆ। ਤੇ ਹੁਣ ਸੁਣੋ ਅੰਨੇ ਭਗਤ ਜੀ ਦੇ ਉਹਦੀ ਇੰਟਰਵਿਊ।
तो हमने वहीं से शुरू किया था। फिर वो मुझे अफसर मिले उनका, जब पहली बार फाइल आई तो मेरे यहाँ शायद पी के मिश्रा थे।
P K Mishra.
हाँ, वो मेरे प्रिंसिपल, पहले प्रिंसिपल सेक्रेटरी थे।
हम्म।
तो उनका शरीर ऐसा है कि मैं कभी इंप्रेस नहीं हो सकता,
चुटकियों से। हम्म, बिल्कुल।
लेकिन
ਇੱਕ ਇਹ ਗੱਲ ਆ ਕਿ ਜਦੋਂ ਇਹਨਾਂ ਨੇ ਇੰਟਰਵਿਊ ਦੇਣੀ ਆ ਨਾ, ਇਹਨਾਂ ਦੇ ਆਪਦੇ ਬੰਦੇ ਹਾਇਰ ਕੀਤੇ ਹੁੰਦੇ ਨੇ ਜਿਹੜੇ ਇਹਦੀ ਇੰਟਰਵਿਊ ਲੈਂਦੇ ਨੇ, ਉਹੀ ਸਵਾਲ ਪੁੱਛੇ ਜਾਂਦੇ ਨੇ ਜੋ ਉਹਨਾਂ ਨੂੰ ਲਿਖ ਕੇ ਦਿੱਤੇ ਜਾਂਦੇ ਨੇ। ਰਵੀਸ਼ ਕੁਮਾਰ ਵਰਗੇ ਪੱਤਰਕਾਰ ਨੂੰ ਅਗਰ ਇੰਟਰਵਿਊ ਦੇਣ ਤਾਂ ਪਤਾ ਲੱਗੇ ਕਿ ਪ੍ਰਧਾਨ ਮੰਤਰੀ ਦਾ ਅਹੁਦਾ ਕੀ ਆ ਤੇ ਉਸ ਟਾਈਮ ਜਦੋਂ ਇਹ ਸੀਐਮ ਬਣਿਆ ਸੀ ਤੇ ਅਹੁਦਾ ਕੀ ਸੀ।
वो इतने सरलता से चीजों को ले जाते थे, वो आप करवा लेते थे। फर्स्ट टाइम मुझे लगा कि एक ब्यूरोक्रेट क्या क्या लाइफ होता है, वो मुझे समझने का अवसर मिला उनसे।
हम्म।
उन्होंने मुझे बताया कि आपको यहाँ साइन करना है। मैंने क्या किया, फाइल दी तो मैं देखने
ਦੇਖੋ, ਇਹ ਬੰਦਾ ਮੰਨ ਰਿਹਾ ਕਿ ਮੇਰੇ ਮੂਹਰੇ ਫਾਈਲਾਂ ਦਾ ਢੇਰ ਆ ਗਿਆ ਕਿ ਮੈਨੂੰ ਪਤਾ ਨਾ ਲੱਗੇ ਮੈਂ ਕਰਨਾ ਕੀ ਆ। ਕਹਿੰਦਾ ਫਿਰ ਮੈਂ ਪੀ ਕੇ ਮਿਸ਼ਰਾ ਜੋ ਇਹਦਾ ਕੋਈ ਹੋਊਗਾ ਉਹਨੂੰ ਬੁਲਾਇਆ, ਉਹਨੂੰ ਪੁੱਛਿਆ ਕਿ ਮੈਂ ਕੀ ਕਰਨਾ। ਅੱਗੇ ਸੁਣੋ।
लगा,
हम्म।
फाइल आए है, मैं देखने लगा।
ਜਦੋਂ ਕਹਿੰਦਾ ਫਾਈਲਾਂ ਲਿਆਂਦੀਆਂ, ਮੈਂ ਫਰੋਲੀ ਗਿਆ ਉਹਨਾਂ ਨੂੰ ਵੀ ਮੈਂ ਕਰਾਂ ਕੀ। ਜਿਵੇਂ ਅਨਪੜ੍ਹ ਬੰਦੇ ਦੇ ਹੱਥ ਅਖਬਾਰ ਆ ਜਾਂਦਾ ਨਾ, ਉਹ ਕੱਲੀਆਂ ਫੋਟੋਆਂ ਦੇਖਦਾ ਰਹਿੰਦਾ ਕਿ ਫੋਟੋਆਂ 'ਚ ਕੀ ਦਿਖਿਆ, ਉਸੇ ਤਰ੍ਹਾਂ ਕਹਿੰਦਾ ਮੈਂ ਵਿਹਾਰ ਕਰ ਰਿਹਾ ਸੀ। ਸੁਣੋ ਵੀਡੀਓ।
मैंने कहा भाई इतना फाइल मैं कब पढ़ पाऊंगा।
अगर आप तो कहते हैं साइन करो, मैंने कहा मैं पढ़े बिना साइन कैसे कर सकता हूँ? तो समझे समझा कि साहब ये मेन चीजें होती है, आप इस पर नजर कीजिए। तो मैंने
ਕਹਿੰਦਾ ਬਈ ਫਿਰ ਮੈਨੂੰ ਸਮਝ ਆਇਆ ਕਿ ਨਜ਼ਰ ਦੇ ਨਾਲ ਵੀ ਸਮਝਿਆ ਜਾ ਸਕਦਾ ਫਾਈਲਾਂ ਨੂੰ। ਇੱਕ ਪਾਸੇ ਤਾਂ ਕਹਿੰਦਾ ਵੀ ਪੜ੍ਹੇ ਬਿਨਾਂ ਸਾਈਨ ਨਹੀਂ ਕਰ ਕਰ ਸਕਦਾ ਕਿਉਂਕਿ ਪੜ੍ਹਿਆ ਲਿਖਿਆ ਹੈ ਨਹੀਂ ਸੀ। ਫਿਰ ਕਹਿੰਦਾ ਮੇਰੇ ਮਨ 'ਚ ਆਇਆ ਵੀ ਨਜ਼ਰਾਂ ਦੇ ਨਾਲ ਫਾਈਲਾਂ ਨੂੰ ਸਮਝ ਸਕਦੇ ਆ। ਸੁਣੋ,
पढ़ा तो मुझे समझ नहीं आया। मैंने कहा मुझे ब्रीफ कीजिए, क्या होता है, कैसे, मुझे समझाइए आप। और मुझे याद है जैसे एक छोटे बच्चे को सिखाते हैं, मुझे पी के मिश्रा ने सिखाया था। फिर मुझे मैंने अपना जेब से पेन निकाली, बोले साहब आपकी पेन नहीं चलेगी, लाल कलर से करना पड़ेगा। वो पेन ले गए थे, इस कलर से करना होगा।
ਜਿਹੜੇ ਮੌਜੂਦਾ ਸੀਐਮ ਹੋਵੇ ਉਹਨੂੰ ਇਹ ਨਹੀਂ ਪਤਾ ਹੋਵੇ ਕਿ ਜੋ ਫਾਈਲਾਂ ਤੇ ਸਾਈਨ ਕਰਨੇ ਆ ਉਹ ਕਿਹੜੇ ਪੈਨ ਨਾਲ ਕਰੀਦੇ ਨੇ, ਜਿਹਨੂੰ ਉਹ ਪੀ ਕੇ ਮਿਸ਼ਰਾ ਦੱਸੇ ਕਿ ਇਸ ਪੈਨ ਨਾਲ ਤੁਸੀਂ ਸਾਈਨ ਕਰਨੇ ਆ, ਉਹ ਅਨਪੜ੍ਹਤਾ, ਉਹ ਅਨਪੜ੍ਹ ਮੁੱਖ ਮੰਤਰੀ ਤੁਹਾਡੇ ਕੋਲ ਹੋਵੇ ਉਸ ਟਾਈਮ ਦਾ ਜੋ ਅੱਜ ਸਾਡੇ ਕੋਲ ਪ੍ਰਧਾਨ ਮੰਤਰੀ ਆ, ਤਾਂ ਤੁਹਾਡਾ ਵਿਨਾਸ਼ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਤੁਹਾਡੇ ਦੇਸ਼ ਨੂੰ ਵਿਕਣ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਇਹੋ ਜਿਹੇ ਲੋਕ ਤੁਹਾਡੇ ਦੇਸ਼ ਨੂੰ ਵੇਚਣਗੇ, ਵੇਚਣਗੇ ਤੇ ਵੇਚਣਗੇ। ਅੱਗੇ ਸੁਣਿਓ ਕੀ ਕਹਿੰਦਾ।
उन्होंने पूछा ये कलर क्यों अलग मेरा, ये ग्रीन क्यों, ये बोले सब मुझे समझाया कि इस लेवल का ऑफिसर इस कलर से साइन करता है। यानी मेरा इस प्रकार से मेरा शुरू हुआ। तीन चार दिन हुए होंगे और हमारे सीएस आए, कोई मैं समझता हूँ इससे भी ज्यादा फाइलों का ढेर लेकर के आए होंगे, इससे भी ज्यादा,
हम्म। हम्म।
पंद्रह बीस किलो वेट होगा।
हम्म।
प्यून आकर के मेरे टेबल पर रखा। फिर वो सीएस हमारे बैठे हैं, चीफ सेक्रेटरी हैं, उन्होंने मुझे फाइल दी, साहब ये नर्मदा की फाइल है।
सीएस बैठे, चीफ सेक्रेटरी, हाँ।
ये मुझे भूल गए, नर्मदा तो मुझे याद है, बाकी तीन फाइल।
ਚੀਫ ਸੈਕਟਰੀ ਆ ਕੇ ਦੱਸਦਾ ਫਾਈਲਾਂ ਬਾਰੇ,
बोले राज्य की सेंसिटिव और महत्वपूर्ण इश्यू है, आप समय निकाल कर इसको पढ़िए ताकि कभी भी आपको इन चीजों पर
ਕਹਿੰਦਾ ਵੀ ਸਮੇਂ ਨਿਕਾਲ ਕਰ ਫਾਈਲਾਂ ਨੂੰ ਪੜ੍ਹੀਏ। ਮੈਨੂੰ ਉਹ ਚੀਫ ਜੋ ਇਹਨਾਂ ਦਾ ਸੀਗਾ ਐਡਵਾਈਜ਼ਰ ਜੋ, ਹੁਣ ਜਦੋਂ ਆਪ ਨੂੰ ਨਹੀਂ ਫਾਈਲਾਂ ਪੜ੍ਹਨੀਆਂ ਆਉਂਦੀਆਂ ਤਾਂ ਕਿਸੇ ਨੂੰ ਕਹੂਗਾ ਕਿ ਫਾਈਲਾਂ ਪੜ੍ਹੋ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅੱਜ ਅੰਨ੍ਹੇਵਾਹ ਕਾਨੂੰਨ ਲਾਗੂ ਹੋ ਰਹੇ ਨੇ, ਉਹ ਸਿਰਫ ਅਨਪੜ੍ਹਤਾ ਦੀਆਂ ਨਿਸ਼ਾਨੀਆਂ ਨੇ, ਅਨਪੜ੍ਹਤਾ ਦੀਆਂ ਨਿਸ਼ਾਨੀਆਂ ਨੇ।
हम्म।
पोजीशन लेना पड़ेगा, बोलना पड़ेगा, आपको सारे इश्यूज को एड्रेस करना पड़ेगा। मैं ऐसे ही उसकी हाइट देखता रहा फाइल की, तीन बार चार बार मैं तो मैंने कहा भाई अब रखिए, लेकिन दो चार दिन
ਹੁਣ ਤੁਸੀਂ ਲੱਛਣ ਦੇਖੋ, ਇੱਕ ਪਾਸੇ ਤਾਂ ਸਰਕਾਰੀ ਕੰਮ ਹੋਣ, ਲੋਕਾਂ ਦੇ ਕੰਮ ਹੋਣ, ਦੇਸ਼ ਦੇ ਕੰਮ ਹੋਣ, ਤੇ ਬੰਦੇ ਨੂੰ ਦੇਖੀ ਜਾਵੇ ਐ, ਕਹਿੰਦਾ ਮੈਂ ਉਹਦੀ ਹਾਈਟ ਕੰਨੀ ਦੇਖੀ ਜਾਂਦਾ, ਮੈਂ ਉਹਨੂੰ ਤਿੰਨ ਵਾਰੀ ਚਾਰ ਕਿਹਾ ਬਹਿ ਜਾ ਭਾਈ ਬਹਿ ਜਾ, ਮੈਨੂੰ ਫਾਈਲਾਂ ਬਾਰੇ ਦੱਸ। ਯਾਰ ਅਨਪੜ੍ਹ ਨੂੰ ਪਤਾ ਹੀ ਕੁਛ ਨਹੀਂ ਕਿ ਕਰਨਾ ਕੀ ਆ, ਫਿਰ ਝੋਲਾ ਲੈ ਕੇ ਤੁਹਾਡੇ ਦੇਸ਼ ਨੂੰ ਵੇਚੂਗਾ।
के बाद अपन मिलेंगे।
हम्म।
मैं उन फाइलों को ऐसा भी नहीं किया,
अच्छा,
वहीं रही। मेरे मन से आवाज उठी कि ये मैं ऐसे कोई एकेडमिक स्टडी करके सरकार नहीं चला सकता हूं, I can't do that. ये मेरे मन में से आवाज उठी। मेरे अफसरों जो तीन अफसर थे, मैंने कहा भाई ये मुझे सी एस साहब दे गए हैं, मैं तो कोई इतना पढ़ नहीं पाऊंगा इतना।
बट I am told आपको बहुत पढ़ने की आदत है। कोई भी आपके सामने कागज लाता है, कोई कुछ।
मैं
ਦੇਖੋ ਇਹੋ ਜਿਹੇ ਮੂਰਖ ਐਂਕਰ ਜਿਹੜੇ ਪੱਤਰਕਾਰ ਬੈਠੀ ਆ, ਉਹਨੂੰ ਪਤਾ ਕਿ ਮੈਂ ਇੱਕ ਮੂਰਖ ਬੰਦੇ ਦੀ, ਇੱਕ ਅਨਪੜ੍ਹ ਬੰਦੇ ਦੀ ਇੰਟਰਵਿਊ ਲੈ ਰਹੀ ਹਾਂ। ਉਹ ਕਹਿੰਦਾ ਮੇਰੇ ਕੋਲ ਫਾਈਲਾਂ ਦਾ ਐਡਾ ਵੱਡਾ ਫਟਕਾ ਆ ਗਿਆ, ਐਡਾ ਵੱਡਾ ਵਜਨ ਆ, ਇੰਨੀਆਂ ਵੱਡੀਆਂ ਫਾਈਲਾਂ ਆ ਗਈਆਂ, ਮੈਂ ਫਾਈਲਾਂ ਸਾਈਡ ਤੇ ਰੱਖਦੀਆਂ। ਮੇਰੇ ਕੋਲ ਕਹਿੰਦਾ ਮੈਂ ਪੜ੍ਹ ਨਹੀਂ ਪਾਊਂਗਾ, ਉਹਨਾਂ ਨੂੰ ਕਿਹਾ। ਫਿਰ ਕਹਿੰਦਾ ਉਹਨਾਂ ਤੇ ਮੈਂ ਡਿਸੀਜਨ ਕਿਵੇਂ ਲੈ, ਉਹ ਤੁਸੀਂ ਸੁਣ ਲਿਓ ਇੰਟਰਵਿਊ 'ਚ, ਜਿਹਦੇ ਤੁਸੀਂ ਅੱਜ ਗੁਣ ਗਾਉਂਦੇ ਹੋ ਅੰਨੇ ਭਗਤ।
बताता हूँ ना, तो उस, उस समय की घटना बताता हूँ। मैंने कहा भाई ऐसे तो मैं कोई पढ़ नहीं पाऊंगा, पहले आप लोग मुझे इसका समझाइए आखिर कि ये मसाला है क्या, मुझे कहां से शुरू करना, क्या करना।
ਲੋਕਾਂ ਦੀਆਂ ਫਾਈਲਾਂ ਨੂੰ ਇਹ ਮਸਾਲਾ ਦੱਸ ਰਿਹਾ ਕਿ ਸ਼ੁਰੂ ਕਿੱਥੋਂ ਕਰਾਂ, ਕਿਵੇਂ ਸਮਝਾਂ, ਕਿਵੇਂ ਡਿਸੀਜਨ ਲਵਾਂ, ਪੁੱਛ ਰਿਹਾ। ਫਿਰ ਉਸ ਦੇਸ਼ ਦੇ ਜੋ ਮੌਜੂਦਾ ਉਸ ਟਾਈਮ ਸੀਐਮ ਸੀ, ਅੱਜ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆ ਮੌਜੂਦਾ। ਚਲੋ ਹੁਣ ਤਾਂ ਨਹੀਂ ਹੈਗਾ ਕਿਉਂਕਿ ਇਸ ਟਾਈਮ ਚੋਣ ਜਾਬਤਾ ਲੱਗ ਚੁੱਕਿਆ, ਇਸ ਟਾਈਮ PM ਅਹੁਦੇ ਤੇ ਨਹੀਂ ਹੈਗਾ, ਇਸ ਟਾਈਮ ਫ੍ਰੀ ਹੈ। ਪਰ ਤੁਸੀਂ ਇਹ ਸੋਚ ਦੇਖੋ ਕਿ ਅਨਪੜ੍ਹ ਬੰਦੇ ਨੂੰ ਅਸੀਂ ਜਿਤਾ ਕੇ ਉੱਥੇ ਭੇਜਿਆ ਤੇ ਫਿਰ ਉਹ ਜੋ ਅੱਜ ਤੁਸੀਂ ਬਰਬਾਦੀ ਦੇਖ ਰਹੇ ਹੋ ਤੁਹਾਡੇ ਦੇਸ਼ ਦੀ ਨਾ, ਇਹਨਾਂ ਲੋਕਾਂ ਕਰਕੇ ਹੋ ਰਹੀ ਹੈ। ਅੱਗੇ ਸੁਣਿਓ।
मैं ऐसे ही एक कागज देखता जाऊंगा तो मैं बस का रोग नहीं है। और फाइल नाम की चीज पढ़ना ये तो मेरी
ਕਹਿੰਦਾ
बोरिंग भी है।
प्रकृति में ही नहीं है, मैंने कभी जिंदगी में देखा नहीं, मैंने उसको छुआ नहीं, छुआ नहीं,
ਮੇਰੇ ਵੱਸ ਦੀ ਗੱਲ ਨਹੀਂ ਫਾਈਲਾਂ ਪੜ੍ਹਨਾ,
छुआ नहीं।
बिल्कुल नहीं छुआ।
ਮੈਂ ਹੱਥ ਹੀ ਨਹੀਂ ਲਾਇਆ ਕਹਿੰਦਾ ਫਾਈਲਾਂ ਨੂੰ।
तीन चार दिन के बाद सी एस आए, मैंने कहा फाइल में मुख्य बातें क्या है जरा मुझे बता दीजिए ना।
तो उन्होंने मुझे बताया। मैं कहा मेरे लिए इतना काफी है, आप इसको ले जाइए।
ਮੈਂ ਸਿਰਫ
उसके बाद मुझे कभी भी इन विषयों का ब्रीफिंग नहीं लेना पड़ा है।
ਕਹਿੰਦਾ ਮੈਂ ਆਪਣੇ ਸੀਏ ਨੂੰ ਬੁਲਾਇਆ, ਜੋ ਸੀ ਐਸ ਹੁੰਦਾ ਇਹਨਾਂ ਦਾ, ਚੀਫ ਸਿਕਿਉਰਿਟੀ ਜੋ ਵੀ ਕੁਝ ਹੁੰਦਾ, ਉਹਨੂੰ ਬੁਲਾਇਆ। ਕਹਿੰਦਾ ਮੈਨੂੰ ਟਾਈਟਲ ਦੱਸ ਦੇ ਮੁੱਖ ਕੀ ਹੈ ਇਹਨਾਂ ਵਿੱਚ। ਕਹਿੰਦਾ ਵੀ ਉਸ ਤੋਂ ਬਾਅਦ ਅੱਜ ਤੱਕ ਮੈਂ ਜੋ ਫੈਸਲੇ ਲਏ ਨੇ ਉਹ ਟਾਈਟਲ ਦੇ ਆਧਾਰ ਤੇ ਲਏ ਨੇ, ਬਈ ਇਹਦੀ ਮੇਨ ਹੈਡਿੰਗ ਕੀ ਆ। ਮੈਂ ਅੰਦਰ ਜਾ ਕੇ ਨਹੀਂ ਦੇਖਿਆ ਉਹਦੇ ਵਿੱਚ ਮਸਲਾ ਕੀ ਆ, ਸਿਰਫ ਮੈਂ ਹੈਡਿੰਗ ਪੜ੍ਹ ਰਿਹਾ। ਜਿਵੇਂ ਹੁਣ ਕਿਤੇ ਲਿਖਿਆ ਹੋਵੇ ਕਿ ਭਾਈ ਇੱਥੇ ਕੈਂਪ ਲੱਗ ਰਿਹਾ, ਸਿਰਫ ਇਹੀ ਪੜ੍ਹਨਾ ਕਿ ਕੈਂਪ ਲੱਗ ਰਿਹਾ, ਵਿੱਚ ਇਹ ਡਿਟੇਲ ਨਹੀਂ ਪੜ੍ਹੀ ਕਿ ਉਹ ਕੈਂਪ ਕਿਸ ਚੀਜ਼ ਦਾ ਲੱਗ ਰਿਹਾ, ਅੱਖਾਂ ਦਾ ਲੱਗ ਰਿਹਾ, ਦੰਦਾਂ ਦਾ ਲੱਗ ਰਿਹਾ, ਜਾਂ ਕੋਈ ਆਪਰੇਸ਼ਨ ਹੋ ਰਹੇ ਨੇ, ਸਿਰ ਦੀ ਸਕੈਨ ਹੋ ਰਹੀ ਆ, ਕਾਹਦਾ ਲੱਗ ਰਿਹਾ। ਮੈਂ ਸਿਰਫ ਕਹਿੰਦਾ ਟਾਈਟਲ ਪੜ੍ਹਦਾ ਕਿ ਭਾਈ ਇਹਦੇ ਵਿੱਚ ਟਾਈਟਲ ਕੀ ਲਿਖਿਆ, ਉਸ ਆਧਾਰ ਤੇ ਮੈਂ ਫਾਈਲਾਂ ਤੇ ਸਾਈਨ ਕਰ ਦਿੰਦਾ। ਜੋ ਅੱਜ ਕਾਨੂੰਨ ਤੁਸੀਂ ਦੇਖਦੇ ਹੋ ਨਾ, ਲੋਕਾਂ ਲਈ ਕਾਨੂੰਨ ਬਣੇ, ਕਿਸਾਨਾਂ ਲਈ ਕਾਨੂੰਨ ਬਣੇ, ਤਿੰਨ ਕਾਲੇ ਕਾਨੂੰਨ ਬਣੇ, ਜਾਂ ਡਬਲਯੂ ਟੀ ਓ ਦੀਆਂ ਨੀਤੀਆਂ ਨੇ, ਉਹ ਇਹ ਅਨਪੜ੍ਹਤਾ ਦੀਆਂ ਨਿਸ਼ਾਨੀਆਂ ਨੇ। ਅਗਰ ਇਹ ਪੜ੍ਹਿਆ ਲਿਖਿਆ ਹੁੰਦਾ ਨਾ ਤਾਂ ਉਹੋ ਜਿਹੇ ਕਾਨੂੰਨ ਅੱਜ ਲਾਗੂ ਨਾ ਹੁੰਦੇ ਦੇਸ਼ ਵਿੱਚ। ਅੰਨੇ ਭਗਤਾਂ ਦੀ ਕਮੀ ਛੱਡੋ, ਅੰਨੇ ਭਗਤ ਇਹੋ ਜਿਹੇ ਨੇ, ਕਹਿੰਦੇ ਜੇ ਸਾਡੇ ਕੋਲ ਬੀਜੇਪੀ ਦਾ ਕੁੱਤਾ ਵੀ ਆ ਜਾਵੇ ਨਾ, ਅਸੀਂ ਉਹਨੂੰ ਵੀ ਵੋਟ ਪਾ ਦਿਆਂਗੇ। ਅੱਗੇ ਸੁਣਿਓ।
आज तेरह साल हो गए।
क्यों?
मेरा इतना ग्रास्पिंग था उस विषय को, मैं इतनी बारीकी से पकड़ लिया,
उनके डिस्क्रिप्शन से।
just just because of that.
ਕਹਿੰਦਾ ਸਿਰਫ ਮੈਂ ਵਿਸ਼ਿਆਂ ਨੂੰ ਫੜਦਾ, ਉਹਦੇ ਵਿੱਚ ਕੀ ਲਿਖਿਆ ਉਹਦੇ ਨਾਲ ਮੈਨੂੰ ਕੋਈ ਲੈਣਾ ਦੇਣਾ।
इन चीजों का उनके मन पे इंपैक्ट हुआ। फिर वो कभी मुझे कहते नहीं थे साहब इसको देख लीजिए। फिर मुझे
But how do you know briefing accurate दी जा रही है आपको?
ऐसा है कि मैं खुद सार्वजनिक जीवन में हूं तो इश्यूज तो जानता हूं, मैं खुद पब्लिक लाइफ में काम कर रहा हूं तो मुझे समस्याओं का तो समाधान मालूम है, कठिनाइयां तो मालूम है।
हम्म हम्म
उनका परसेप्शन क्या है, सरकार व्यू पॉइंट क्या है, उतना ही मुझे जानना है। एंड मुझे गवर्नमेंट व्यू पॉइंट को कैरी करना है क्योंकि I am part of government now. उतना ही मुझे मिसिंग the link जो होती है वो उतना पकड़ना था। तो उनको मालूम नहीं था मुझे क्या पकड़ना है। उनको तो लगता था कि सारा मंच देना है, मुझे जरूरत नहीं थी। मैं सिर्फ, और शायद मुझे आधा घंटा लगा होगा
ਹੁਣ ਤੁਸੀਂ
हम्म।
उन कामों को।
ਇਹ ਦੇਖੋ ਕਿ ਇੰਨੀਆਂ ਵੱਡੀਆਂ ਫਾਈਲਾਂ ਹੋਣ, ਸਿਰਫ ਕਹਿੰਦਾ ਮੈਂ ਡਿਸਕ੍ਰਿਪਸ਼ਨ ਜੋ ਪੜ੍ਹੀ ਆ, ਸਿਰਫ ਉਹਦੇ ਸ਼ਾਰਟ ਪੜ੍ਹੇ ਨੇ, ਮੀਨਜ਼ ਕਿ ਟਾਈਟਲ ਪੜ੍ਹਿਆ, ਤੇ ਉਸ ਤੋਂ ਬਾਅਦ ਕਹਿੰਦਾ ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਮੈਂ ਪੜ੍ਹਿਆ ਕੁਛ ਨਹੀਂ, ਸਿਰਫ ਸ਼ਾਰਟ ਦੇਖਦਾ ਉੱਪਰੋਂ ਕਿ ਲਿਖਿਆ ਕੀ ਆ। ਕਹਿੰਦਾ ਉਹ ਉਹਨਾਂ ਨੂੰ ਇੰਨੇ ਟਾਈਮ ਨੂੰ ਪੜ੍ਹਨ ਲਈ ਲੱਗ ਜਾਂਦਾ। ਕਹਿੰਦਾ ਮੈਂ ਪੰਜਾਂ ਮਿੰਟਾਂ 'ਚ ਚੁਟਕੀ ਨਾਲ ਮਸਲੇ ਹੱਲ ਕਰਤੇ ਕਿ ਮੈਂ ਸਾਈਨ ਕਰਤੇ ਕਿ ਫਾਈਲਾਂ ਵਿੱਚ ਆ ਗਏ। ਹੁਣ ਉਹੀ ਆ ਕਿ ਇੱਕ ਦੇਸ਼ ਦੇ ਵਿੱਚ ਇੱਕ ਰਾਜਾ ਆ ਗਿਆ, ਉਹ ਰਾਜੇ ਨੇ ਲੜਾਈ ਛੇੜ ਲਈ, ਪਰ ਉਹ ਲੜਾਈ ਕਿਉਂ ਛੇੜੀ, ਉਹਦੇ ਪਿੱਛੇ ਵਜ੍ਹਾ ਕੋਈ ਸੀ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਇਹੋ ਜਿਹੇ ਪ੍ਰਧਾਨ ਮੰਤਰੀ ਨੂੰ ਕਹਿਤਾ ਵੀ ਆਜੋ ਆਜੋ ਭਾਈ, ਆਹ ਪਾਸਾ ਲੈ ਲਓ, ਅਸੀਂ ਤੁਹਾਨੂੰ ਸਰੈਂਡਰ ਕਰਦੇ। ਪਰ ਉਹ ਰਾਜਾ ਆਇਆ ਕਿੱਥੋਂ, ਸਰੈਂਡਰ ਕਿਉਂ ਕਰ ਰਹੇ ਹਾਂ ਅਸੀਂ, ਉਹਦੀ ਵਜ੍ਹਾ ਕਿਸੇ ਨੂੰ ਨਹੀਂ ਪਤਾ। ਅੱਗੇ ਸੁਣੋ।
दूसरा क्या होता है, मेरा फोटोजेनिक है, मेरा मैं जब कागज आता है तो यूं मैं ऐसे ऐसे नहीं पढ़ता,
पूरा पेज।
ऐसे ही और मैं ऐसे रख देता हूं। अब बाय लार्ज
ਹੁਣ ਇਹ ਦੇਖੋ, ਐਡੇ ਮੂਰਖਤਾ ਦੀਆਂ ਨਿਸ਼ਾਨੀਆਂ। ਕਹਿੰਦਾ ਮੈਂ ਜੇ ਕਿਤਾਬ ਐ ਹੁੰਦੀ ਆ ਨਾ, ਮੈਂ ਐ ਨਹੀਂ ਪੜ੍ਹਦਾ, ਮੈਂ ਬਸ ਐ ਦੇਖ ਲੈਂਦਾ ਜ਼ੂਮ ਕਰਕੇ ਕਿ ਐ ਕੀ ਆ। ਹੁਣ ਤੁਸੀਂ ਇਹ ਦੇਖੋ ਵੀ ਇਹ ਕੋਈ ਇਹ ਤਾਂ ਹੈ ਨਹੀਂ ਵੀ ਇਹਦੇ ਦਿਮਾਗ 'ਚ ਕੰਪਿਊਟਰ ਫਿੱਟ ਆ ਕਿ ਐ ਸਕੈਨ ਹੋ ਗਈ ਭਾਈ ਕਿ ਉਹਦੇ ਦਿਮਾਗ 'ਚ ਫਿੱਟ ਹੋ ਗਿਆ, ਜਾਂ ਇਹ ਭਾਈ ਕਿਤੇ ਹੋਰ ਗ੍ਰਹਿ ਤੋਂ ਆਇਆ ਨਹੀਂ ਲੱਗਦਾ, ਸਾਡੇ ਇੰਡੀਆ ਦਾ ਹੀ ਆ। ਤੇ ਐ ਐ ਕਰਨ ਨਾਲ ਜੇ ਕਿਸੇ ਨੂੰ ਯਾਦ ਹੁੰਦਾ ਹੁੰਦਾ ਤਾਂ ਹੋ ਸਕਦਾ ਜੇ ਇਸੇ ਪ੍ਰਧਾਨ ਮੰਤਰੀ ਦੀ ਅੱਜ ਇਹ ਸਥਿਤੀ ਨਾ ਹੁੰਦੀ।
मैं कभी अभी तक तो गलत नहीं निकला हूं, बाय एंड लार्ज मैं उसी से चला।
ਗਲਤ ਆਪੇ ਨਹੀਂ ਨਿਕਲਣਾ ਜਦੋਂ ਕਿਸੇ ਨੂੰ ਸੱਚ ਹੀ ਨਹੀਂ ਬੋਲਣ ਦੇਣਾ। ਹੁਣ ਤੁਸੀਂ ਇਹ ਦੇਖੋ ਕਿ ਇਹੋ ਜੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਜੋ ਮੌਜੂਦਾ ਉਸ ਟਾਈਮ ਸੀ ਐਮ ਸੀ ਜਦੋਂ ਨੇ ਇੰਟਰਵਿਊ ਦਿੱਤੀ ਸੀ, ਕਦੇ ਤਾਂ ਤੁਹਾਡਾ ਮੰਗਲ ਸੂਤਰ ਖੋਹ ਲੈਣਗੇ, ਕਦੇ ਤਾਂ ਗੱਲਾਂ ਕਰਨਗੇ ਜੇ ਤੁਹਾਡੇ ਕੋਲ ਦੋ ਮੱਝਾਂ ਨੇ ਤਾਂ ਇੱਕ ਮੱਝ ਇਹ ਲੈ ਲੈਣਗੇ, ਜੇ ਤੁਹਾਡੇ ਕੋਲ ਦੋ ਘਰ ਨੇ ਇੱਕ ਇਹ ਲੈ ਲੈਣਗੇ। ਇਹਨਾਂ ਕੋਲ ਹੋਰ ਰਿਹਾ ਕੁਛ ਨਹੀਂ। ਹਿੰਦੂ ਮੁਸਲਮ ਦੇ ਵਿੱਚ ਲੜਾਈ ਤੋਂ ਇਲਾਵਾ, ਭਾਰਤ ਪਾਕਿਸਤਾਨ ਦੀ ਲੜਾਈ ਤੋਂ ਇਲਾਵਾ ਇਹਨਾਂ ਦੇ ਕੋਲ ਹੋਰ ਕੁਛ ਨਹੀਂ ਬਚਿਆ। ਸੋ ਵੀਰੋ, ਹੱਥ ਜੋੜ ਕੇ ਹੀ ਬੇਨਤੀ ਆ, ਵੀਡੀਓ ਦਿਖਾਉਣ ਦੀ ਇਹ ਬੇਨਤੀ ਸੀ ਕਿ ਕਮ ਸੇ ਕਮ ਪ੍ਰਧਾਨ ਮੰਤਰੀ ਤਾਂ ਪੜ੍ਹਿਆ ਹੋਇਆ ਚੁਣ ਲਿਓ, ਜੋ ਤੁਹਾਡੀਆਂ ਫਾਈਲਾਂ ਨੂੰ ਕਮ ਸੇ ਕਮ ਦੇਖ ਤਾਂ ਸਕੇ ਕਿ ਇਹਦੇ ਵਿੱਚ ਲਿਖਿਆ ਕੀ ਹੈ। ਇਹ ਨਹੀਂ ਪਤਾ ਜੇ ਸੱਤਾ ਤੋਂ ਬਾਹਰ ਹੋਊਗਾ ਨਾ, ਤਾਂ ਜੇ ਤਖਤ ਤੋਂ ਲਹਿ ਵੀ ਗਿਆ, ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਕੀ ਕੀ ਪਰਿਣਾਮ ਭੁਗਤਣੇ ਪੈਣੇ ਆ, ਕਿਉਂਕਿ ਇਹਨੇ ਇਹੋ ਜਿਹਾ ਜਗ੍ਹਾ ਜਗ੍ਹਾ ਤੇ ਸਾਈਨ ਕਰਤੇ ਜਿੱਥੇ ਤੁਹਾਨੂੰ ਪਛਤਾਉਣਾ ਪੈ ਸਕਦਾ। ਉਹ ਲੋਕੋ, ਤੁਹਾਨੂੰ ਪਛਤਾਉਣਾ ਪੈ ਸਕਦਾ। ਇਹਦੀ ਅਨਪੜ੍ਹਤਾ ਨੇ ਪੂਰੇ ਦੇਸ਼ ਨੂੰ ਡੋਬ ਰੱਖਿਆ। ਇਹਦੇ ਜਾਣ ਤੋਂ ਬਾਅਦ ਵੀ ਦੇਸ਼ ਡੁੱਬੂ, ਕਿਉਂਕਿ ਇਹਨੇ ਪਤਾ ਨਹੀਂ ਕਿਹੋ ਜਿਹੇ ਅਡਾਨੀਆਂ ਅੰਬਾਨੀਆਂ ਨੂੰ ਅੱਜ ਇਹ ਕਹਿੰਦਾ ਟੈਂਪੂ ਭਰ ਭਰ ਪੈਸੇ ਆਉਂਦੇ ਨੇ। ਹੁਣ ਇਹਨੂੰ ਪਤਾ ਹੋਊ ਕਿ ਜੋ ਪੈਸੇ ਆਉਂਦੇ ਸੀ ਬੀਜੇਪੀ ਵਾਲਿਆਂ ਨੂੰ ਟੈਂਪੂ ਭਰ ਭਰ ਆਉਂਦੇ ਸੀ, ਟੈਂਪੂਆਂ 'ਚ ਪੈਸਾ ਆਉਂਦਾ ਸੀ। ਹੁਣ ਇਹਦੇ ਉਹ ਯਾਰ ਸੀ ਅਡਾਨੀ ਅੰਬਾਨੀ, ਅੱਜ ਉਹਨਾਂ ਨੇ ਉਹਨਾਂ ਨੂੰ ਵੀ ਇਹਨੇ ਚੱਕ ਕੇ ਕਟਹਿਰੇ 'ਚ ਖੜਾ ਕਰ ਲਿਆ, ਕਿਉਂਕਿ ਇਹਨੂੰ ਪਤਾ ਹੁਣ ਮੇਰੇ ਕੋਲ ਮੁੱਦਾ ਕੋਈ ਨਹੀਂ ਰਿਹਾ।
ਹੁਣ ਇਹ ਸੱਚਾ ਸੁੱਚਾ ਬਣਦਾ। ਪਰ ਹੁਣ ਅਡਾਨੀਆਂ ਅੰਬਾਨੀਆਂ ਨੂੰ ਵੀ ਅਪੀਲ ਆ, ਅਗਰ ਮੇਰੀ ਵੀਡੀਓ ਦੇਖਦੇ ਹੋ, ਕਮ ਸੇ ਕਮ ਹੁਣ ਤਾਂ ਤੁਸੀਂ ਸਾਹਮਣੇ ਆ ਜਾਓ। ਜਿਹਦਾ ਤੁਸੀਂ ਇੰਨਾ ਕੀਤਾ, ਜਿਹਨੇ ਤੁਹਾਨੂੰ ਠੇਕੇ ਲੈ ਕੇ ਦਿੱਤੇ, ਤੁਹਾਨੂੰ ਏਅਰਪੋਰਟ ਵੇਚੇ, ਰੇਲਾਂ ਵੇਚੀਆਂ, ਮੇਲਾਂ ਵੇਚੀਆਂ, ਤੁਹਾਨੂੰ ਸਰਕਾਰੀ ਕੰਪਨੀਆਂ ਵੇਚੀਆਂ, ਕਮ ਸੇ ਕਮ ਹੁਣ ਤਾਂ ਆ ਜਾਓ ਸਾਹਮਣੇ। ਤੁਹਾਡਾ ਨਾਂ ਸਿੱਧੇ ਰੂਪ ਚ ਲੈ ਰਿਹਾ ਕਿ ਅਡਾਨੀ ਅੰਬਾਨੀ ਪੈਸਾ ਦਿੰਦੇ। ਹੁਣ ਦੱਸੋ ਅਡਾਨੀ ਅੰਬਾਨੀ, ਤੁਸੀਂ ਪੈਸਾ ਕਿਹਨੂੰ ਦਿੱਤਾ? ਹੁਣ ਤੁਹਾਡੇ ਕੋਲ ਮੌਕਾ। ਇਸ ਵਾਰ ਤੁਹਾਨੂੰ ਨਾ ਤੁਸੀਂ ਦੱਸਿਆ ਨਾ ਕਿ ਪੈਸਾ ਕਿਹਨੂੰ ਦਿੱਤਾ, ਤਾਂ ਅਗਲੀ ਵਾਰ ਜੇ ਕਿਤੇ ਇਹ ਪ੍ਰਧਾਨ ਮੰਤਰੀ ਸੱਤਾ ਵਿੱਚ ਨਾ ਰਿਹਾ ਨਾ, ਤਾਂ ਜਿਹੜਾ ਹੋਰ ਪ੍ਰਧਾਨ ਮੰਤਰੀ ਆਊ, ਉਹ ਤੁਹਾਨੂੰ ਘੜੀਸ ਕੇ ਲਿਆਊ ਕਿ ਪੈਸਾ ਕਿਹਨੇ ਦਿੱਤਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀ। ਅਗਰ ਵੀਡੀਓ ਵਧੀਆ ਲੱਗਦੇ, ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।